ਕੀ ਪੁੱਛਣਾ ਵੀਰ ਜੀ ਤੁਸੀਂ ਮੇਰੇ ਕੋਲ?
ਪਹੇਲੀ।
ਹਵੇਲੀ?
ਪਹੇਲੀ।
ਅੱਛਾ, ਪਹੇਲੀ। ਜੋ ਮਾਰੀ ਵੱਖੀ ਚੋਂ ਕੱਢੀ, ਇਹਦਾ ਕੀ ਸੀਨ ਹੋਇਆ ਬੁਝਾਰਤ ਆ?
ਢਿੱਡ 'ਚ ਮਾਰੀ, ਠੀਕ ਆ, ਵੱਖੀ 'ਚੋਂ ਕੱਢ।
ਹਾਂ। ਅੱਛਾ, ਮੈਂ ਪੁੱਛਦਾ ਹੁਣ ਮੇਰੀ ਵਾਰੀ। ਪਤਲੀਆਂ ਪਤਲੀਆਂ ਤਾਰਾਂ ਉੱਤੇ ਚੱਲਦੀਆਂ ਮਰੂਤੀ ਕਾਰਾਂ। ਲੈ ਵੀ ਆ ਵੀਰ ਗਏ, ਵੀਰ ਡੇ ਕਰਨ ਆਪਣੇ ਬੁਝਾਰਤਾਂ ਡੇ ਪਾਉਣ, ਤੇ ਮੈਂ ਚਲੋ ਤੁਹਾਡੇ ਨਾਲ ਰੌਣਕ ਮੇਲਾ ਕਰਦੇ ਆ। ਤੇ ਕੀ ਪੁੱਛਣਾ ਵੀਰ ਜੀ ਤੁਸੀਂ ਮੇਰੇ ਕੋਲ?
ਪਹੇਲੀ।
ਹਵੇਲੀ?
ਪਹੇਲੀ।
ਅੱਛਾ, ਪਹੇਲੀ।
ਟਾਈਮ ਨਹੀਂ ਹੁੰਦਾ ਜੀ।
ਪੁੱਛੋ ਵੀਰ ਜੀ।
ਨਿੱਕਾ ਜਿਹਾ ਕਾਕਾ ਘਰ ਦਾ ਰਾਖਾ।
ਤਾਲਾ।
ਹੋਰ ਕੋਈ ਪੁੱਛ। ਢਿੱਡ 'ਚ ਮਾਰੀ, ਵੱਖੀ 'ਚ ਕੱਢੀ।
ਜੇ ਤੇ 4 ਵਜੇ ਤੋਂ ਬਾਅਦ
ਢਿੱਡ 'ਚੋਂ ਮਾਰੀ।
ਵੱਖੀ 'ਚੋਂ ਕੱਢੀ।
ਪਰ ਉਹਨੇ ਲਿਬੜਿਆ ਲਿਬੜੇ ਹੁੰਦੇ ਆਪਾਂ ਸਾਰੇ ਜਾਣੇ ਤੇ।
ਸੂਈ ਧਾਗਾ।
ਹਨਾ ਇਹ
ਪਾਸ ਕਰ ਦੋ।
ਜਿਹਨੂੰ ਪਤਾ ਯਾਰ, ਕਮੈਂਟ 'ਚ ਦੱਸੋ।
ਪਾਸ ਕਰ ਦੋ।
ਚੱਲ ਤੈਨੂੰ ਕੀ ਦੀ ਦੱਸ।
ਤੀਲੀ।
ਢਿੱਡ 'ਚ ਮਾਰੀ ਵੱਖੀ 'ਚੋਂ ਕੱਢੀ, ਇਹਦਾ ਕੀ ਸੀਨ ਹੋਇਆ ਯਾਰ?
ਕਿੱਦਾਂ ਕਿੱਦਾਂ?
ਢਿੱਡ 'ਚੋਂ ਮਾਰੀ ਵੱਖੀ 'ਚੋਂ ਕੱਢੀ, ਇਹਦਾ ਕੀ ਸੀਨ ਹੋਇਆ ਬੁਝਾਰਤ ਆ?
ਢਿੱਡ 'ਚ ਮਾਰੀ, ਠੀਕ ਆ, ਵੱਖੀ 'ਚੋਂ ਕੱਢ ਕੇ ਤੇ ਫਿਰ ਤੀਲੀ।
ਹਾਂ। ਨਹੀਂ, ਢਿੱਡ 'ਚ ਅੱਛਾ, ਢਿੱਡ 'ਚ ਕੱਢੀ ਵੱਖੀ, ਉਹ ਅੱਛਾ, ਉਹ ਭਰਾਵਾ ਮਾਚਿਸ ਕਹਿ, ਡੱਬੀ, ਤੀਲਾਂ ਵਾਲੀ ਡੱਬੀ ਕਹਿ, ਮੈਂ ਮਾਂਜਾ ਸਮਝੀ ਜਾਂਦਾ।
ਇੱਕ ਹੋਰ।
ਅੱਛਾ ਜੀ, ਹੋਰ ਦੱਸ।
ਪੁੱਛ।
ਅੱਛਾ, ਮੈਂ ਪੁੱਛਦਾ ਹੁਣ ਮੇਰੀ ਵਾਰੀ ਆ।
ਚਲੋ ਪੁੱਛੋ।
ਪਤਲੀਆਂ ਪਤਲੀਆਂ ਤਾਰਾਂ ਉੱਤੇ ਚੱਲਦੀਆਂ ਮਰੂਤੀ ਕਾਰਾਂ।
ਸੜਕ।
ਪਤਲੀਆਂ ਪਤਲੀਆਂ ਤਾਰਾਂ ਉੱਤੇ ਚੱਲਦੀਆਂ ਮਰੂਤੀ ਕਾਰਾਂ। ਤੂੰ ਵੀ ਦੱਸ ਸਕਦਾ।
ਪਤਲੀਆਂ ਤਾਰਾਂ ਤੇ ਚੱਲਦੀਆਂ ਮਰੂਤੀ ਕਾਰਾਂ। ਤਾਰ ਤਾਂ ਨਹੀਂ ਆ?
ਹੈਂ?
ਤਾਰ।
ਉਹ ਤਾਂ ਮੈਂ ਕਹਿ ਨਹੀਂ ਰਿਹਾ, ਪਤਲੀਆਂ ਪਤਲੀਆਂ ਤਾਰਾਂ।
ਮੈਂ ਪੁੱਛਾਂ, ਮੈਂ ਪੁੱਛਾਂ ਇੱਕ।
ਰੁਕ ਜਾ, ਇਹਦਾ ਜਵਾਬ।
ਆਪਣੇ ਸਰੀਰ ਨਾਲ ਸੰਬੰਧਿਤ ਆ। ਆਪਣੇ ਮਤਲਬ ਸਰੀਰ ਦੇ ਨਾਲ, ਮਤਲਬ ਵੀ ਮੈਂ ਤੈਨੂੰ ਹਿੰਟ ਦਿੱਤਾ ਵੀ ਆਪਣੀ ਬਾਡੀ ਨੂੰ ਲੈ ਕੇ ਆ।
ਹੱਥ, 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 ਹੱਥ।
ਪਤਲੀਆਂ ਤਾਰਾਂ। ਹੁਣ ਤੇ ਯਾਰ ਮੈਂ ਇੰਨਾ ਹਿੰਟ ਦੇਦਾ ਹੀ ਹੈ।
ਨਾੜਾਂ। ਨਾੜਾਂ।
ਇਹ ਮੈਂ ਅਖਬਾਰ ਤੇ ਪੜ੍ਹਿਆ ਸੀ। ਨਹੀਂ, ਨਾੜਾਂ ਨਾਲ ਉਹ ਤੂੰ ਵੀ ਉਹ ਗੱਲਾਂ ਕਰ।
ਚਲੋ ਪਾਸ ਜੇ, ਪਾਸ।
ਕਿਹਨੂੰ ਪਾਸ?
ਨਾ।
ਮੈਂ ਤਾਂ ਕਦੀ ਪਾਸ ਹੀ ਨਹੀਂ ਹੋਇਆ।
ਤੁਸੀਂ ਦੱਸੋ।
ਹੈਂ?
ਤੁਸੀਂ ਦੱਸੋ।
ਵਾਲ ਤੇ ਜੂਆਂ।
ਤੇ ਜੂਆਂ ਜਿਹੜੇ ਸਾਰੇ ਦੇ ਹੁੰਦੀਆਂ।
ਤੂੰ ਸਰਦਾਰ ਹੈ ਨਾ ਪਹਿਲਾਂ?
ਮੇਰੇ ਕਦੀ ਨਹੀਂ ਪਈਆਂ।
ਮੇਰੇ ਵੀ ਨਹੀਂ ਪਈਆਂ।
ਪਈਆਂ ਤੇ ਮੇਰੇ ਵੀ ਨਹੀਂ ਆ।
ਮੇਰੇ ਵੀ ਨਹੀਂ ਪਈਆਂ।
ਤੇਰੇ ਪਈਆਂ?
ਨਾ।
ਮੈਂ ਖਿਲਾ ਕੇ ਜੂੜਾ ਹੁਣੇ ਵੇਖ ਲੈਣਾ ਈ।
ਵੇਖ ਲਓ।
ਲੈ ਚੱਲ।
ਹੁਣ ਪੁੱਛ, ਤੂੰ ਕਿਹੜੀ ਪੁੱਛਣੀ ਸੀ? ਸਿੱਧੀ ਜਿਹੀ ਗਲੀ ਤੇ ਲਾਗੇ ਪਾਸੇ ਦੋ ਖੂਹ।
ਸਿੱਧੀ ਗਲੀ।
ਲਾਗੇ ਪਾਸੇ ਦੋ, ਇੱਕ ਇੱਧਰ ਖੂਹ, ਇੱਕ ਇੱਧਰ ਖੂਹ।
ਛਾਲ ਮਾਰ ਲੈ ਇੱਕ ਅੱਧੇ ਚ, ਮੈਨੂੰ ਸਿਰ ਖਾ ਗਿਆ ਮੇਰਾ। ਹੈਂ, ਦੱਸ ਕੀ ਆ?
ਸਿੱਧੀ ਜਿਹੀ ਗਲੀ, ਇੱਕ ਇੱਧਰ ਖੂਹ, ਇੱਕ ਇੱਧਰ।
ਸਿੱਧੀ ਜਿਹੀ ਗਲੀ, ਇੱਕ ਇੱਧਰ ਖੂਹ ਤੇ ਇੱਕ ਇੱਧਰ ਖੂਹ। ਯਾਰ ਬੜੇ ਔਂਤਰੀ ਆ ਤੁਹਾਡੀਆਂ ਕਹਾਵਤਾਂ, ਮੈਨੂੰ ਸੱਚੀ ਨਹੀਂ ਸਮਝ ਲੱਗਣ ਡਈ ਕੀ ਆ। ਤੈਨੂੰ ਪਤਾ ਦਲੇਰ?
ਇੱਕ ਸਿੱਧੀ ਗਲੀ ਆ, ਇੱਕ ਇੱਧਰ ਖੂਹ ਤੇ ਇੱਕ ਇੱਧਰ ਖੂਹ।
ਸਿੱਧੀ ਗਲੀ ਤੇ ਲਾਗੇ ਪਾਸੇ ਦੋ ਖੂਹ।
ਓਏ ਉਹ ਨਹੀਂ,
ਆਹੋ।
ਕੀ ਹੋ ਸਕਦਾ? ਚੱਲ ਤੂੰ ਦੱਸ ਦੇ।
ਨੱਕ। ਸਿੱਧੀ ਗਲੀ, ਲਾਗੇ ਪਾਸੇ ਦੋ ਖੂਹ।
ਨਹੀਂ ਯਾਰ, ਸਹੀ ਆ, ਸਹੀ ਆ, ਸਹੀ ਆ, ਸਹੀ ਆ। ਅੱਛਾ, ਔਰ
ਟੇਢੀ ਮੇਢੀ ਗਲੀ ਵਿੱਚ ਇੱਕ ਖੂਹ।
ਮੈਨੂੰ ਪਤਾ ਚੱਲ ਗਿਆ।
ਉਹ ਭਾ ਕੋਈ ਛੱਪੜ ਛੁੱਪੜ ਦੀ ਗੱਲ ਵੀ ਕਰ ਲਾ, ਤੂੰ ਖੂਹਾਂ ਦੇ ਤੁਰਿਆ ਵਾ। ਟੇਢੀ ਮੇਢੀ ਗਲੀ
ਤੇ ਵਿੱਚ ਇੱਕ ਖੂਹ।
ਓਏ ਤੁੰਨੀ ਤੁੰਨੀ।
ਧੁੰਨੀ ਧੁੰਨੀ।
ਅਗਸਤ ਦੀ 3 ਤਰੀਕ ਨੂੰ ਇਸਰਾਇਲ ਦੇ ਵਿੱਚ ਅਲਰਟ ਲੱਗ ਜਾਏਗਾ।
ਯਾ।
ਸਾਹ ਲੈਣਾ ਮੁਸ਼ਕਿਲ ਹੋਣਾ ਉੱਥੇ।
ਇਹਦੀ ਸੁਣ ਲਓ ਭੈਣ ਜੋ ਬਾਬਾ ਆਇਆ ਜੇ ਵੀ।
ਪੇੜ ਲਾਗੇ ਖਲੋ ਜਾ।
ਦੱਸ ਯਾਰ। ਧੁੰਨੀ।
ਕੰਨ ਕੰਨ। ਟੇਢੀ ਮੇਢੀ ਗਲੀ ਵਿੱਚ ਖੂਹ।
ਹਾਂ।
ਓਏ।
ਯਾਰ ਤੈਨੂੰ ਦੱਸਦਾ ਕੌਣ ਇਹ ਗੱਲਾਂ?
ਮੈਨੂੰ ਪਤਾ।
ਕੌਣ ਦੱਸਦਾ ਤੈਨੂੰ?
ਮੈਨੂੰ ਆਪ ਪਤਾ।
ਨਹੀਂ ਦੱਸਦਾ ਕੌਣ ਤੈਨੂੰ ਗੱਲਾਂ?
ਗਾਣਾ।
ਉਹ ਭਰਾਵਾ ਗੱਲਾਂ ਗਾਲਾਂ ਦਾ ਪਤਾ, ਪਾਣੀ ਪਿਆ ਤੇ ਪੀ ਲੈ ਘੁੱਟ।
ਆਏ ਲੈ ਫੇਰ ਗੇੜੇ ਮਾਰਿਆ ਜੇ।
ਆਏ ਹਾਏ।
ਮੇਰੀ ਗੱਲ ਸੁਣਾ ਓਏ ਤੇਰਾ
ਇਹੋ ਮਾਰਨੇ ਸਾਲਿਓ ਤੁਸੀਂ ਉਥੋਂ।
ਇਹ ਤੀਜਾ ਪੱਦ ਹੈ ਤੁਹਾਡਾ ਸਾਲਿਓ ਮੇਰੇ ਬੈਠੇ ਬੈਠੇ ਤੁਸੀਂ।
ਆ ਲਗਾ
ਇਹ ਤੀਜਾ ਪੱਦ ਹੈ ਤੁਹਾਡਾ।
ਆ ਤੇ ਗਏ ਸਭ ਤੋਂ ਪਹਿਲਾਂ ਪਾਪਾ ਮਾਰ।
ਨਹੀਂ, ਉਹ ਚੱਲਿਆ ਸੀ, ਉਹਦੀ ਉਹ ਟੈਨਸ਼ਨ ਨਹੀਂ ਹੈਗੀ, ਇਹ ਤੇਰੇ ਕੰਮ ਆ।
ਕਿੱਦਾਂ?
ਤੂੰ ਬੋਲਿਆ।
ਤੇ ਬੋਲਿਆ ਤਾਂ ਪਰ ਪਿਛਲੀ ਪਿਛਲੀ ਵਾਰ ਫਿਰ ਪਾਪਾ ਨੇ ਪਹਿਲਾਂ ਸਮੈਲ ਆਈ ਸੀ।
ਮੈਂ ਪਹਿਲਾਂ ਵੀ ਆਇਆ ਏ।
ਸਭ ਬੜੇ ਜਾਣਗੇ ਜੀ, ਸਾਰੇ ਬੜੇ ਜਾਣ।
ਸਾਲਿਆ ਮੈਂ ਇੱਧਰੋਂ ਆਇਆ।
ਚਲੋ ਯਾਰ,
ਚਿੱਟੀ ਪਲੇਟ ਵਿੱਚ ਇੱਕ ਕਾਲਾ ਰਸਗੁੱਲਾ।
ਓਏ ਬੱਲਾ ਚੱਲ ਗਿਆ ਭਲਾ।
ਹੋਰ ਟਾਈਮ ਦੀ ਇਸ ਨੂੰ ਕਹਿ ਦਿੰਦੇ ਆ ਨਾ।
ਨਹੀਂ, ਚਿੱਟੀ ਗਲੀ ਤੇ ਵਿੱਚ ਕਾਲਾ ਰਸਗੁੱਲਾ।
ਚਿੱਟੀ ਪਲੇਟ ਹੈ।
ਹਾਂ, ਚਿੱਟੀ ਪਲੇਟ।
ਹਾਂ।
ਹੂੰ।
ਆ ਨਹੀਂ ਯਾਰ, ਚਿੱਟੀ ਪਲੇਟ, ਅੱਖ
ਨਹੀਂ। ਆਹੋ।
ਹੈ। ਸਹੀ ਹੋ ਗਿਆ ਮੈਂ?
ਯੈਸ।
ਹਾਂ।
ਸਹੀ ਆ।
ਯੈਸ।
ਪਾਸ ਲਿਆ 10 ਰੁਪਏ।
ਅੱਛਾ ਹੀ ਆ।
ਅੱਜ ਪਾਸ ਹੋ ਗਿਆ, 10 ਰੁਪਏ ਦੇ। ਉਹ ਭਰਾਵਾ ਤੇ ਤਾੜੀ ਮਾਰਨ ਨੂੰ 10 ਰੁਪਏ ਦੇ। ਉਹ 10 ਰੁਪਏ ਦੇ, ਮੈਂ ਪਾਸ ਹੋ ਗਿਆ। ਲੈ।
ਮੇਰੇ ਕੋਲ ਹੈ ਨਹੀਂ।
ਚੱਲ ਕੋਈ ਨਹੀਂ। ਇੱਕ ਸਵਾਲ ਹੈ ਤੁਹਾਨੂੰ ਤਿੰਨਾਂ ਨੂੰ, ਤਿੰਨਾਂ ਨੂੰ ਸਵਾਲ ਹੈ ਤੁਹਾਨੂੰ ਵੀ ਹੁਣ ਕਹਿੰਦੇ ਆ ਵੀ ਅੰਨੇ ਦੀ ਮਾਂ ਮਰ ਗਈ ਤੇ ਗੂੰਗਾ ਕਿੱਦਾਂ ਬੋਲ ਕੇ ਦੱਸੂਗਾ ਵੀ ਤੇਰੀ ਮਾਂ ਮਰ ਗਈ?
ਦੱਸੋ।
ਪੇਪਰ ਤੇ ਲਿਖ ਕੇ।
ਉਹ ਅੰਨਾ ਹੈ।
ਉਹ ਸਾਲਿਆ, ਇੱਕ ਮਿੰਟ, ਕਿਹਨੂੰ ਦੱਸਣਾ ਕਿਹਨੂੰ ਆ?
ਉਹਨਾਂ ਨੇ ਆਸ
ਜਿੰਨੂੰ ਮਰਜ਼ੀ ਦੱਸਣਾ ਹੈ।
ਇਹਨਾਂ ਨੇ ਆਸ।
ਉਹ
ਅੰਨੇ ਨੂੰ, ਅੰਨੇ ਦੀ ਮਾਂ ਮਰ ਗਈ, ਠੀਕ ਹੈ, ਤੇ ਗੂੰਗਾ ਕਿੱਦਾਂ ਬੋਲ ਕੇ ਦੱਸੂਗਾ ਵੀ ਤੇਰੀ ਮਾਂ ਮਰ ਗਈ?
ਇੱਕ ਮਿੰਟ, ਇਹਨੇ ਸਵਾਲ ਹੀ ਸਾਲੇ ਨੇ ਉਲਟ ਪੁੱਛ ਲਿਆ।
ਅੰਨਾ ਕਿਵੇਂ ਬੋਲੂਗਾ?
ਓਏ ਇੱਕ ਮਿੰਟ, ਇੱਕ ਮਿੰਟ, ਇਹਨੇ ਸਵਾਲ ਗਲਤ ਪੁੱਛ ਲਿਆ।
ਯਾਰ ਮੈਨੂੰ ਵੀ ਪਤਾ ਕਿੱਦਾਂ ਬੋਲੂਗਾ, ਤੁਸੀਂ ਦੱਸੋ। ਲੈ।
ਇਹਨੇ ਇਹ ਕਹਿਣਾ ਸੀ ਗੂੰਗੇ ਦੀ ਮਾਂ ਮਰ ਗਈ, ਅੰਨਾ ਕਿੱਦਾਂ ਬੋਲ ਕੇ ਦੱਸੂਗਾ?
ਅੰਨੇ ਨੇ ਤਾਂ ਬੋਲ ਦੇਣਾ।
ਅੰਨਾ ਬੋਲ ਲੈ, ਮੇਰੀ ਗੱਲ ਸੁਣ, ਅੰਨਾ ਤੇ ਬੋਲ ਹੀ ਸਕਦਾ, ਅੰਨਾ ਵੇਖ ਨਹੀਂ ਸਕਦਾ।
ਹਾਂ,
ਤੇ ਗੂੰਗਾ ਫਿਰ ਕਿੱਥੋਂ ਆ ਗਿਆ?
ਯਾਰ ਅੰਨੇ ਦੀ ਮਾਂ ਮਰ ਗਈ।
ਆ ਅੰਨੇ ਦੀ ਮਾਂ ਮਰ ਗਈ, ਚਲੋ।
ਠੀਕ ਹੈ, ਗੂੰਗਾ ਕਿੱਦਾਂ ਬੋਲ ਕੇ ਦੱਸੂਗਾ ਵੀ ਤੇਰੀ ਮਾਂ ਮਰ ਗਈ?
ਗੂੰਗਾ ਭੈਣੀ ਆ, ਕਿੱਦਾਂ ਬੋਲ ਲੂਗਾ ਸਾਲਿਆ ਹੀ ਗੂੰਗਾ।
ਲੈ ਚੱਲ ਠੀਕ ਹੈ, ਕਿੱਦਾਂ ਦੱਸੂਗਾ ਵੀ ਤੇਰੀ ਮਾਂ ਮਰ ਗਈ?
ਹੈਲੋ, ਆਇਆ ਉੱਥੇ ਕੋਠੇ ਤੇ।
ਯਾਰ ਪੇਪਰ ਤੇ ਲਿਖ ਕੇ।
ਜਾ ਜੂਈ ਲੈ ਗਿਆ ਵੀਰੇ ਨੂੰ ਪੁੱਛ।
ਕੌਣ?
ਅੱਛਾ ਚੱਲ ਠੀਕ ਹੈ, ਪੇਪਰ ਤੇ ਲਿਖਿਆ ਉਹਨੇ ਕਿਹੜਾ ਵੀ ਉਹ ਪੜ੍ਹ ਹੀ ਨਹੀਂ ਸਕਦਾ ਵਾ।
ਅੰਨਾ ਸਾਲਿਆ ਪੜ੍ਹ ਨਹੀਂ ਸਕਦਾ।
ਉਹਨ
ਕੀ ਉਹਨੇ
ਕਿੰਨਾ ਲੱਗ ਗਿਆ ਓਏ?
ਜਸ਼ਨ।
ਦੱਸ, ਤੂੰ ਦੱਸ ਵੱਡਿਆ, ਤੂੰ ਮਾਸਟਰ ਰਿਹਾ ਪਤਾ ਨਹੀਂ ਕਿਹੜੇ ਸਕੂਲ ਦਾ।
ਮੇਰੇ ਸਕੂਲ ਦਾ।
ਅੰਨੇ ਦੀ ਮਾਂ ਮਰ ਗਈ।
ਹਾਂ।
ਗੂੰਗਾ ਕਿਹਨੂੰ? ਗੂੰਗਾ ਅੰਨੇ ਨੂੰ ਦੱਸਣਾ ਚਾਹੁੰਦਾ।
ਆ, ਗੂੰਗਾ ਅੰਨੇ ਨੂੰ ਦੱਸਣਾ ਚਾਹੁੰਦਾ ਵੀ ਤੇਰੀ ਮਾਂ ਮਰ ਗਈ, ਤੇ ਕਿੱਦਾਂ ਦੱਸੂਗਾ?
ਕਾਪੀ ਤੇ ਲੱਗ ਗਿਆ।
ਇਹ ਲੈ ਵੀ ਜਿਹੜੇ ਮੇਰੇ ਵੀਰ ਭਰਾ 10 12 ਜਾਣੇ ਮੈਨੂੰ ਵੇਂਹਦੇ ਆ ਨਾ।
ਰੋ ਕੇ ਦੱਸ ਦੂਗਾ, ਰੋ ਕੇ ਦੱਸ ਦੂਗਾ।
ਲੈ ਰੋ ਕੇ ਦੱਸ ਦੂਗਾ, ਉਹਨੇ ਕਹਿਣਾ ਰੋਣ ਕਿਉਂ ਡਿਆ। ਇਹ ਮੈਨੂੰ ਸਾਰਿਆਂ ਨੂੰ ਜਾਣੇ ਚਲੇ ਵੀ ਇਹ ਪਤਾ ਕੀ, ਇਹ ਪਾਕਿਸਤਾਨ ਦੀ ਕੁੜੀ ਆ ਰਬੀਨਾ, ਬੜੀ ਸੋਹਣੀ ਜਿਹੜੀ ਉਹ ਆਪਣਾ ਪਾਕਿਸਤਾਨ ਦੀ ਇੰਟਰਵਿਊ ਕਰਦੀ ਆ।
ਚਲੋ ਤੁਸੀਂ ਦੱਸੋ। ਉੱਠ ਜਾਓ ਭਾਜੀ ਮੇਰੀ ਸੀਟ ਤੇ। ਐਵੇਂ ਆ ਚਾਚੂ, ਆ ਵੇਖੋ ਮੈਂ ਬਹਿ
ਉਹਨੇ ਸਵਾਲ ਕੀਤਾ ਇਹ ਨਾਲ ਉਹ ਕਿਤੇ ਜਵਾਬ ਲੱਭਾ ਨਾ, ਕਮੈਂਟਾਂ 'ਚ ਲੱਭਾ ਮੈਨੂੰ।
ਆ ਬੈਠ।
ਹੁਣ ਤੁਸੀਂ ਦੱਸੋ।
ਹੁਣ ਦੱਸ ਦੇ ਕੀ ਆ।
ਮੈਨੂੰ ਆਪ ਨੂੰ ਨਹੀਂ ਲੱਭਾ, ਤੁਸੀਂ ਮੈਨੂੰ ਦੱਸੋ ਨਾ, ਮੈਂ ਹੋ ਸਕਦਾ ਤੁਹਾਨੂੰ ਪਤਾ ਹੋਵੇ।
ਤੇ ਯਾਰ ਦੱਸ, ਇੱਕ ਸਵਾਲ ਨਹੀਂ ਗਲਤ ਆਏ।
ਇਧਰ ਆ, ਤੈਨੂੰ ਪਤਾ ਨਾ। ਇੱਕ ਸਵਾਲ ਆ, ਬੁਝਾਰਤ ਵੀ ਕਹਿ ਸਕਦੇ ਤੇ ਸਵਾਲ ਵੀ ਸਮਝ ਸਕਦਾ ਵਾਂ, ਠੀਕ ਆ।
ਇਹਨੂੰ ਦੱਸੋ ਨਾ।
ਅੰਨੇ ਦੀ ਮਾਂ ਮਰ ਗਈ ਆ, ਠੀਕ ਆ। ਉਹ ਸੁਣ ਲਾ, ਤੂੰ ਅੰਨਾ ਥੋੜੀ ਆ।
ਉਹ ਪਤਾ ਮੈਨੂੰ।
ਅੰਨੇ ਦੀ ਮਾਂ ਮਰ ਗਈ ਤੇ ਗੂੰਗਾ ਕਿੱਦਾਂ, ਮਤਲਬ ਗੂੰਗੇ ਨੇ ਅੰਨੇ ਨੂੰ ਦੱਸਣਾ ਵੀ ਤੇਰੀ ਮਾਂ ਮਰ ਗਈ, ਕਿੱਦਾਂ ਦੱਸੂਗਾ?
ਦੱਸ।
ਦੱਸ।
ਮੈਨੂੰ ਦੱਸ।
ਹੈ ਆਪਾਂ ਵਲੋਗ ਤੇ ਪਤਾ ਨਹੀਂ ਕੀ ਕੀ ਕਰਦਾ।
ਮੈਨੂੰ ਦੱਸ। ਮੈਨੂੰ ਦੱਸ।
ਲੈ ਇਹਨੂੰ ਦੱਸ ਦੇ, ਆ ਕਰੀ ਜਾਂਦਾ।
ਦੱਸ, ਮੈਨੂੰ ਦੱਸ।
ਦੱਸ ਯਾਰ।
ਅਪਲੋਡ ਥੋੜੀ ਵੈਸੇ ਵੀਡੀਓ ਬਣਾਉਂਦੇ ਆ ਆਪਾਂ।
ਵਲੌਗ ਹੈ, ਵਲੌਗ ਹੈ ਯਾਰ। ਉਹ ਨਹੀਂ ਨਹੀਂ, ਸੀਰੀਅਸਲੀ ਪਤਾ ਕਿ ਨਹੀਂ?
ਇਤਨਾ ਹੀ ਹੁੰਦਾ।
ਉਹ ਤੇ ਮਾਮਾ ਕਿੰਨੇ ਐਡਿਟ ਕੀਤੀ ਆ। ਉਹ ਤੇ ਐਂ ਕਰਦਾ ਵੀ ਏਡਾ ਹੀ ਪਹਿਲਾਂ ਇਸ਼ਾਰਾ ਵੀ ਦੱਸਦਾ, ਤੂੰ ਗਲਤ ਦੱਸਣ ਡਿਆ ਵੀਡੀਓ।
ਪਹਿਲਾਂ ਐਡਾ ਹੀ, ਬਾਅਦ ਚੋਂ ਐਡਾ ਬਣ ਗਿਆ।
ਪੰਜਾਹ ਮਾਈਕ ਲਾਇਆ ਗੱਡੀ ਚੋਂ।
ਹੈਲੋ।
ਕੋਠੇ ਤੇ ਬਣਾਉਂਦੇ ਦੋ ਦਿਨ।
Mic mic.
ਯੂਵੇ ਐਡਾ ਕਾ ਬੋਲਦਾ ਤੂੰ? ਲੈ, ਜਾ ਨਹੀਂ ਫਿਰ ਭਰਾ।
ਚਾਬੀ।
ਬੰਦ ਕਰ ਦਈਏ ਆਪਾਂ, ਖਤਮ ਕਰ ਦਈਏ ਇੱਥੇ ਵਲੌਗ ਹੈ, ਕਰ ਦਈਏ ਬੰਦ।
ਤੁਸੀਂ ਦੱਸੋ।
ਚਾਬੀ।
ਕਾਕਾ ਤੂੰ ਵਾਇਰਲ ਹੀ।
ਮੇਰੀ ਗੱਲ ਸੁਣ ਓਏ, ਇੱਥੇ ਇੱਥੇ ਲੱਗ ਜਾਣੇ ਰੰਧਾਵੇ ਵਾਲਾ ਇੰਨਾ ਹਰੇ ਚ।
ਆ ਕੋਈ ਪਹਿਲੀ ਕਰਾਈ। ਚਾਬੀ।
ਠੀਕ ਆ, ਇੱਥੇ ਦਾ ਕੱਟ ਹੈ।
ਫਨ ਟਾਈਮ ਆ, ਫਨ ਟਾਈਮ ਆ।
ਫਨ ਟਾਈਮ ਬਣਾਵਾ, ਫਨ ਟਾਈਮ।
ਤੂੰ ਬੜਾ ਕੋ ਕਾਂਡਿਆ ਮੇਰੇ ਵਾਂਗੂ ਕੇ।
ਆ ਇਧਰੋਂ ਸਾਰਾ ਦੂਜਾ ਬਲੂ ਕਲਰ ਦਾ ਇੱਥੋਂ ਤੱਕ।
ਵਿੱਚ ਜ਼ੀਰੋ ਤੋਂ ਆਇਆ ਨਹੀਂ, ਪਤਾ ਨਹੀਂ ਕੌਣ ਹੋਰ ਸੱਦੀ
ਚੇਂਜ ਕਰ ਲਗਾ।
ਹਾਂ, ਵਿੱਚ ਡੀ ਉਹ ਦੂਜਾ ਲੇਟ ਆਫ।
ਜਾਂਦੇ ਆ। ਉਹ ਭਰਾ।
ਠੀਕ ਹੈ।
ਉਹ ਮੈਂ ਥੋੜੀ ਇਹੀ।
ਚਲੋ ਜੀ ਯਾਰ, ਜੇ ਕਿਸੇ ਨੂੰ ਸਵਾਲ ਜਵਾਬ ਦਾ ਪਤਾ ਤੇ ਸਾਨੂੰ ਦੱਸ ਸਕਦਾ। ਦਲੇਰ ਵੱਲੋਂ ਉਹਨੂੰ ਰੁਪਈਏ 500 ਦਾ ਇਨਾਮ ਆ।
ਆਹ।
ਇਨਾਮ ਆ ਕਰ, ਆ ਕਰ ਕੀ ਆ ਨਹੀਂ ਜਾਂਦੀ, ਆ ਕਰਨ ਨੂੰ ਗਿਆ।